ਪਹਿਲੇ ਮੈਂ ਕਿਹਾ ਧਾਰਮਿਕ ਲੱਗੀ ਬੇਬੇ ਸ਼ੁਰੂ ਕਰਨ। ਆ ਬੇਬੇ, ਹੋਰ ਕੋਈ ਗਾ ਹੁਣ।
ਕੁਝ ਦਿਨ ਪਹਿਲਾਂ ਸੁਨੰਦਾ ਸ਼ਰਮਾ ਨੇ ਇੱਕ ਆਂਟੀ ਨਾਲ ਇੱਕ ਵੀਡੀਓ ਪਾਈ ਸੀ, ਜੋ ਕਿ ਕਾਫੀ ਵਾਇਰਲ ਵੀ ਹੋਈ ਸੀ। ਉਸ ਵੀਡੀਓ ਵਿੱਚ ਆਂਟੀ ਵੱਲੋਂ ਪੁੱਠੇ ਸਿੱਧੇ ਗਾਣੇ ਗਾਏ ਗਏ ਸਨ। ਅੱਜ ਫਿਰ ਸੁਨੰਦਾ ਸ਼ਰਮਾ ਨੇ ਉਸੇ ਆਂਟੀ ਨਾਲ ਇੱਕ ਵੀਡੀਓ ਪਾਈ। ਤੁਸੀਂ ਸੁਣੋ ਆਂਟੀ ਵੱਲੋਂ ਕਿਹੜੇ ਗਾਣੇ ਗਾਏ ਤੇ ਸੁਨੰਦਾ ਸ਼ਰਮਾ ਨੇ ਕੀ ਕੀ ਕਿਹਾ ਵੀਡੀਓ ਵਿੱਚ।
ਸੋਹਣਾ ਗੀਤ ਗਾਇਆ।
ਕੌਣ ਆਂਹਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡਈਆਂ, ਉਸ ਤਰ੍ਹਾਂ ਦਿਸਣ ਡਈਆਂ, ਉਸ ਤਰ੍ਹਾਂ ਫੁੜਕਣ ਆਈ ਉਹ।
ਰੱਖਣਾ ਹੈ।
ਸਾਹਿਬ, ਬੜੇ ਲੋਕੀ ਨਾ ਆਂਹਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ।
ਹਾਏ ਹਾਏ।
ਕਰਨਾ।
ਤੇ ਮੈਂ ਏਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਏਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ। ਅੱਛਾ। ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ। ਹਾਂ। ਤੇ ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਪਹਿਲੇ ਕੰਮ ਵੈਲੀਆਂ ਨੇ ਵੇਲ ਕਰਨੇ।
ਆਹਾ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਨੀ ਤੇਰੇ ਦਰ ਤੇ, ਆਏ ਹੋਏ, ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ। ਟਣਾਣਾ, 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 ਚਰਖਾ ਤਰਿੰਜਣਾਂ ਚ ਡਾਹੁਣੋਂ ਹਟ ਗਈ। ਛਿੱਤਰ ਮੈਨੂੰ ਵੀ ਪੈ ਜਾਣੇ।
ਇਹਨਾਂ ਨੂੰ।
ਨਹੀਂ, ਨਹੀਂ, ਕੋਈ ਨਹੀਂ। ਬੋਲੋ। ਹਾਂ, ਏਦਾਂ।